ਜਿਹੜਾ ਵਪਾਰ ਅੰਮ੍ਰਿਤਸਰ ਸਾਹਿਬ ਦਾ ਹੈ, ਉਹ ਇੱਕ ਸਮੇਂ ਸਿਰੇ ਦਾ ਹੁੰਦਾ ਸੀਗਾ। ਅੰਮ੍ਰਿਤਸਰ ਤੇ ਲਾਹੌਰ ਬਹੁਤ ਵੱਡੇ ਸ਼ਹਿਰ ਹੁੰਦੇ ਸੀ, ਉਹ ਦਿੱਲੀ ਤੋਂ ਕਿਤੇ ਵੱਡੇ ਹੁੰਦੇ ਸੀਗੇ। ਪਰ ਕਿਉਂਕਿ ਬਾਰਡਰ ਬੰਦ ਹੋ ਗਿਆ, ਸੱਤਰ ਪਰਸੈਂਟ ਜਿਹੜਾ ਵਪਾਰ ਲਹਿੰਦੇ ਤੇ ਚੜ੍ਹਦੇ ਪੰਜਾਬ 'ਚ ਸੀਗਾ, ਉਹ ਬਿਲਕੁਲ ਖਤਮ ਕਰ ਦਿੱਤਾ ਗਿਆ ਹੈਗਾ। ਇੱਥੇ ਦੀ ਵਸਤੂ ਜਿਹੜੀ ਬਣਦੀ ਹੈ, ਜਿਵੇਂ ਰੀਪਰ ਹੁਣ ਚੱਲਣਗੇ ਹਾੜੀ ਦੇ ਵਿੱਚ, ਉਹ ਇੱਥੋਂ ਬਣ ਕੇ ਜੇ ਬਾਰਡਰ ਪਾਰ ਜਾ ਕੇ ਵੇਚਣ ਤਾਂ ਡੇਢ ਦੋ ਗੁਣਾ ਸਾਨੂੰ ਫਾਇਦਾ ਹੋ ਜਾਂਦਾ ਹੈ। ਪਰ ਇਹੀ ਮਸ਼ੀਨ ਸਾਨੂੰ ਟਰਾਂਸਪੋਰਟ ਕਰਕੇ ਗੁਜਰਾਤ ਲੈ ਕੇ ਜਾਣੀ ਪੈਂਦੀ ਹੈ, ਉੱਥੇ ਕਿਸ਼ਤੀ ਤੇ ਚੜ੍ਹਾ ਕੇ ਦੁਬਈ, ਦੁਬਈ ਤੋਂ ਕਰਾਚੀ, ਕਰਾਚੀ ਤੋਂ ਫਿਰ ਟਰੱਕ ਤੇ ਲੱਦ ਕੇ ਸਿੰਧੀ ਭਰਾ ਇੱਥੇ ਬਾਰਡਰ ਪਾਰ ਲੈ ਕੇ ਆਉਂਦਾ ਹੈਗਾ।
ਅੱਛਾ, ਪਾਕਿਸਤਾਨ ਆਉਣ ਵਾਸਤੇ ਇੰਨੀ ਦੂਰੋਂ ਘੁੰਮ ਕੇ ਇੱਧਰਲੇ ਪਾਸੇ ਆਉਂਦੇ?
ਬਿਲਕੁਲ, ਇਹ ਇਦਾਂ ਚੱਲਦਾ ਹੈਗਾ।
ਤੁਸੀਂ ਚਾਹੁੰਦੇ ਹੋ ਕਿ ਵਾਹਗਾ ਖੁੱਲੇ?
ਵਾਹਗਾ ਖੁੱਲੇ ਜੀ। ਹੁਣ ਸੀਮੈਂਟ ਦੇ ਥੈਲੇ ਸਾਢੇ ਚਾਰ ਸੌ ਰੁਪਏ ਹੋਏ ਹੈਗੇ ਆ, ਗਰੀਬ ਨੂੰ ਬਹੁਤ ਔਕੜ ਹੈ ਇਹਦੇ ਉੱਤੇ, ਆਪਣੇ ਮਕਾਨ ਨਹੀਂ ਛੱਤ ਸਕ ਰਿਹਾ ਹੈਗਾ। ਜੇ ਬਾਰਡਰ ਖੁੱਲਾ ਸੀਗਾ, ਦੋ ਸੌ ਢਾਈ ਸੌ ਰੁਪਏ ਦਾ ਕੱਟਾ।